ਲੁਧਿਆਣਾ ਦੇ ਹਲਕਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਨੇ ਪ੍ਰੈਸ ਕਾਨਫਰੰਸ ਕਰ ਐਮਪੀ ਰਵਨੀਤ ਬਿੱਟੂ ਤੇ ਤਿੱਖਾ ਹਮਲਾ ਕੀਤਾ। ਦੱਸ ਦਈਏ ਕਿ ਐਮਪੀ ਰਵਨੀਤ ਬਿੱਟੂ ਵੱਲੋਂ ਗੁਰੂ ਨਾਨਕ ਸਟੇਡੀਅਮ ਦੇ ਸਿੰਥੈਟਿਕ ਟਰੈਕ ਦਾ ਉਦਘਾਟਨ ਕੀਤਾ ਗਿਆ। ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਇਹ ਹਾਲੇ ਅਨਕੰਪਲੀਟ ਟਰੈਕ ਹੈ, ਜਿਸ ਦਾ ਐਮਪੀ ਬਿੱਟੂ ਨੇ ਫੋਕੀ ਸ਼ੋਹਰਤ ਹਾਸਲ ਕਰਨ ਲਈ ਉਦਘਾਟਨ ਕੀਤਾ ਹੈ। ਇਸੇ ਦੌਰਾਨ ਜਿੱਥੇ ਉਹਨਾਂ ਐਮਪੀ ਬਿੱਟੂ ਨੂੰ ਮੰਦਬੁੱਧੀ ਬੱਚਾ ਦੱਸਿਆ, ਤਾਂ ਉੱਥੇ ਹੀ ਕਿਹਾ ਕਿ ਲੋਕਾਂ ਦੇ ਪੈਸੇ ਨੂੰ ਖਰਾਬ ਨਹੀਂ ਜਾਣ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਪ੍ਰੋਜੈਕਟ ਉਹਨਾਂ ਵੱਲੋਂ ਫਰਵਰੀ 2023 ਚ ਪਾਸ ਕਰਾ ਕੇ ਕੰਮਾਂ ਦੀ ਸ਼ੁਰੂਆਤ ਕਰਵਾਈ ਗਈ ਸੀ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕਰਕੇ ਪਿਆ, ਤੁਹਾਨੂੰ ਪਤਾ ਵਿੱਚ ਹੜ੍ਹ ਹੁੜ੍ਹ ਵੀ ਆਏ, ਬਾਰਿਸ਼ਾਂ ਵੀ, ਅੱਜ ਵੀ ਮੌਸਮ ਹੜ੍ਹ, ਮਤਲਬ ਇਹ ਕੋਈ ਮੌਸਮ ਠੰਡਾ ਆ ਜੇ, ਠੀਕ ਹੈ ਨਾ, ਖੁੱਲ੍ਹ ਕੇ ਸਰਦੀ ਵੀ ਪਈ ਆ ਜਦੋਂ, ਇਸ ਕਰਕੇ ਕੋਈ ਵੀ ਕੰਮ ਆ ਜੇ ਇੱਦਾਂ ਦੀ ਕੋਈ ਡਿਲੇ ਹੁੰਦੀ ਤਾਂ ਡਿਊ ਟੂ ਵੈਦਰ ਜਾਂ ਡਿਊ ਟੂ ਕੋਈ ਆਫਿਸ ਦੇ ਕੰਮ, ਪਰ ਸਾਡੇ ਸਰਕਾਰ ਵੱਲੋਂ ਜਾਂ ਕਾਰਪੋਰੇਸ਼ਨ ਵੱਲੋਂ ਕੋਈ ਡਿਲੇ ਨਹੀਂ, ਸਿਰਫ ਮੌਸਮ ਦੀ ਖਰਾਬੀ ਕਰਕੇ ਜਿਹੜਾ 2 ਮਹੀਨੇ ਲੇਟ ਹੋਇਆ, ਉਹ ਅਸੀਂ ਕਰ ਦੇਣਾ। ਪਹਿਲੀ ਗੱਲ ਤਾਂ ਯਾਰ ਡੀਪੀਆਰ ਐਸਟੀਮੇਟ ਹੀ ਮੇਰੀ ਮੈਂ ਬਣਵਾਇਆ ਫਸਟ ਆਫ ਆਲ, ਜਿਹੜਾ ਕਹਿ ਰਹੇ ਆ, ਠੀਕ ਆ।
ਕਹਿੰਦੇ ਸਾਰੇ ਕੰਮ ਲੇਟ ਹੋਏ ਨੇ ਕਹਿੰਦੇ।
ਯਾਰ ਇੱਕ ਮਿੰਟ, ਇੱਕ ਕੰਮ ਲੇਟ ਹੋਏ ਨੇ, ਜਿਹੜੀ ਹੁਣ ਕਿਹੜੇ ਕੰਮ ਦੀ ਗੱਲ ਕਰੋ, ਅਸੀਂ ਡੈਫੀਨੇਸ਼ਨ ਦਿੰਦੇ ਆ ਉਹਦੀ।
ਉਹ ਸਰ ਆਰਯੂਬੀ ਦੀ ਵੀ ਆਰਯੂਬੀ ਉਹ ਕਹਿੰਦੇ ਕਦੇ ਵੀ।
ਇੱਕ ਮਿੰਟ, ਇੱਕ ਮਿੰਟ। ਅੱਛਾ, ਆਰਯੂਬੀ ਲੇਟ ਹੋਇਆ ਨਾ, ਤੁਸੀਂ ਕਹਿੰਦੇ ਹੋ ਨਾ ਆਰਯੂਬੀ ਲੇਟ ਹੋਇਆ।
ਤੁਸੀਂ ਦੱਸੋ ਸਰ, ਹੋਇਆ ਕਿ ਨਹੀਂ ਹੋਇਆ? ਕਿੰਨੀ
ਇੱਕ ਮਿੰਟ, ਕਿਹਦੇ ਕਰਕੇ ਹੋਇਆ ਉਹ ਵੀ ਮੈਂ ਫਾਈਲ ਕੱਢ ਲੈਣਾ, ਇੱਥੇ ਪਈ ਹੋਣੀ ਆ। ਜੇ ਮੈਨੂੰ 5 ਮਿੰਟ ਕੈਮਰੇ ਬੰਦ ਕਰੋ, ਮੈਂ ਫਾਈਲ ਕੱਢ ਕੇ ਉਹਦਾ ਤੁਹਾਨੂੰ ਭਾਈ ਸਾਹਿਬ, ਉਹ ਜਦੋਂ ਮਾਣਯੋਗ ਸਾਡੇ ਪੁਰਾਣੇ ਸਿਪਾਹ ਸਲਾਰ ਸੀ ਇੱਥੋਂ ਦੇ ਹਲਕੇ ਦੇ, ਠੀਕ ਹੈ, ਉਹਨਾਂ ਨੂੰ ਇਲਾਕੇ ਵਾਲਿਆਂ ਨੇ ਇੱਕ ਚਿੱਠੀ ਦਿੱਤੀ ਸੀ ਕਿ ਜੀ ਸਾਡਾ ਪੁਲ ਕਿੰਨੇ ਮੀਟਰ ਅੱਗੇ ਜਾਵੇ ਜੀ?
ਵੈਸੇ ਹੀ ਦੱਸ ਦਿਓ ਸਰ। ਹਾਂਜੀ ਹਾਂਜੀ
ਸਰ, ਇਜਾਜ਼ਤ ਹੈ?
ਹਾਂ ਹਾਂ, ਬੋਲੋ।
ਇਦਾਂ ਸੀਗਾ ਜੀ ਜਿਹੜਾ
ਉਹ ਦੱਸੋ, ਡੈਫੀਨੇਸ਼ਨ ਹੀ ਦੇ ਲਓ।
ਜੀ ਸਰ, ਜੀ ਸਰ।
ਉਹਦੇ 'ਚ ਇਹ ਸੀਗਾ ਜੀ, ਜਿਹੜੀ ਪੁਲ ਦੀ ਮੈਕਸਿਮਮ ਹਾਈਟ ਸੀਗੀ, ਜਿਹਨੂੰ ਅਸੀਂ ਮੈਕਸਿਮਮ ਵਰਟੀਕਲ ਕਲੀਅਰੈਂਸ ਕਹਿੰਦੇ ਆ ਇਨ ਟੈਕਨੀਕਲ ਟਰਮੀਨੋਲੋਜੀ, ਉਹ ਹੀਰੋ ਬੇਕਰੀ ਚੌਕ ਸੀਗਾ। ਉੱਥੋਂ ਤੁਹਾਡੀ ਜਿਹੜੀ ਗੱਡੀਆਂ ਦੀ ਆਵਾਜਾਈ ਸਮੂਥ ਫੈਸਿਲਿਟੇਸ਼ਨ ਵਾਸਤੇ ਸੀਗਾ। ਉਸ ਤੋਂ ਬਾਅਦ ਉਹਦੀ ਜਿਹੜੀ ਮੈਕਸਿਮਮ ਹਾਈਟ ਹੈ, ਉਹ ਪੁਲ ਆ ਰਿਹਾ ਤੇ ਉਸ ਤੋਂ ਬਾਅਦ ਉਹ ਪੁਲ ਥੱਲੇ ਨੂੰ ਜਾਣਾ ਸੀਗਾ, ਡਿਸੈਂਡ ਕਰਨਾ ਸੀਗਾ। ਲੇਕਿਨ ਕੁਝ ਰਿਪਰੈਜ਼ੈਂਟੇਸ਼ਨ ਦਿੱਤੀਆਂ ਗਈਆਂ, ਜਿੱਦਾਂ ਜਨਾਬ ਨੇ ਹੁਣੇ ਤੁਹਾਨੂੰ ਦੱਸਿਆ, ਉਹਦੀ ਵਜ੍ਹਾ ਨਾਲ ਥੋੜੀ ਜਿਹੀ ਅੱਗੇ ਜਾ ਕੇ ਇੱਕ ਰੋਡ ਕੋਚਰ ਮਾਰਕੀਟ ਨੂੰ ਜਾਂਦੀ ਹੈ, ਉਹ ਉਹਨਾਂ ਨੇ ਬੇਸਿਕਲੀ ਪੁਲ ਉਹ ਡਿਸੈਂਡ ਕਰਨਾ ਸੀਗਾ, ਡਾਊਨ ਹੋਣਾ ਸੀਗਾ, ਉਹ ਉੱਥੇ ਉਹਦੀ ਹਾਈਟ ਕਾਫੀ ਘੱਟ ਰਹਿਣੀ ਸੀ। ਜਦ ਕਿ ਉਹੀ ਹਾਈਟ, ਜਿੰਨੀ ਹਾਈਟ ਉਹ ਹੀਰੋ ਬੇਕਰੀ ਚੌਕ ਤੇ ਸੀਗੀ, ਉਨੀ ਹਾਈਟ ਹੀ ਉਹਨਾਂ ਨੇ ਉਸ ਹੀਰੋ ਆਪਣਾ ਕੋਚਰ ਮਾਰਕੀਟ ਚੌਕ ਤੱਕ ਬਰਕਰਾਰ ਰੱਖੀ। ਹੁਣ ਉਹਦੇ 'ਚ ਬੇਸਿਕਲੀ ਇਹਦੀ ਥੰਬ ਰੂਲ ਹੁੰਦਾ ਜੀ 1:3। ਜੇ ਤੁਸੀਂ 1 ਫੁੱਟ ਮਤਲਬ ਥੱਲੇ ਕਰਨਾ ਹੈ ਪੁਲ ਵਰਟੀਕਲੀ, ਤੇ ਕਮ ਸੇ ਕਮ ਤੁਹਾਨੂੰ 3 ਫੁੱਟ ਅੱਗੇ ਜਾਣਾ ਪਏਗਾ। ਉਹਦੀ ਵਜ੍ਹਾ ਨਾਲ ਟੋਟਲ 79 ਮੀਟਰ ਪੁਲ ਅੱਗੇ ਸਾਡਾ ਵੱਧ ਗਿਆ ਜੀ, ਜਿਹੜਾ ਕਿ ਪਿੱਛੇ ਆਣਾ ਸੀਗਾ। ਹੁਣ ਜਿਸ ਵੇਲੇ ਉਹ ਥੋੜਾ ਜਿਹਾ ਪਹਿਲਾਂ ਜਿਹੜੇ ਜਿੱਥੇ ਖਤਮ ਹੋਣਾ ਸੀਗਾ ਪੁਲ, ਜੇ ਉਸ ਹਿਸਾਬ ਨਾਲ ਚੱਲਦਾ ਤਾਂ ਪੁਲ ਇੱਕ ਪਾਰਟਿਕੂਲਰ ਜਗ੍ਹਾ ਤੇ ਖਤਮ ਹੋ ਜਾਣਾ ਸੀ। ਜਿਸ ਵੇਲੇ ਉਹ ਐਕਸਟੈਂਡ ਹੋ ਗਿਆ ਤੇ ਉੱਥੇ ਦੇ ਲੋਕਾਂ ਨੇ ਰਿਪਰੈਜ਼ੈਂਟੇਸ਼ਨ ਦਿੱਤੀ ਵੀ ਸਾਨੂੰ ਵਰਟੀਕਲ ਕਲੀਅਰੈਂਸ ਇੱਥੇ ਥੋੜੀ ਹੋਰ ਦਿੱਤੀ ਜਾਵੇ, ਜਿੱਥੇ ਹੁਣ ਪੁਲ ਡਿਸੈਂਡ ਹੋ ਰਿਹਾ ਸੀ, ਜਿੱਥੇ ਪੁਲ ਉਹ ਥੱਲੇ ਜਾ ਰਿਹਾ ਸੀਗਾ। ਉਸ ਪੁਲ ਦਾ, ਉਸ ਚੀਜ਼ ਦਾ ਫੈਸਲਾ ਲੈਣ ਲਈ ਕਮ ਸੇ ਕਮ 18 ਮਹੀਨੇ ਲੱਗ ਗਏ ਜੀ, ਜਿਹਦੀ ਵਜ੍ਹਾ ਨਾਲ ਉਹ ਪੁਲ ਡਿਲੇ ਹੋਇਆ।
ਕਿਹਦੇ ਕਰਕੇ ਹੋਇਆ?
ਉਹ ਸਰ ਮਾਹਰ ਉਹੀ ਨੇ, ਅਧਿਕਾਰੀ ਤਾਂ ਉਹੀ।
ਉਹਨਾਂ ਕਰਕੇ। ਯਾਰ, ਮੇਰੀ ਇੱਕ ਮਿੰਟ ਗੱਲ ਸੁਣੋ। ਨਹੀਂ, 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 ਨਹੀਂ।
ਗੱਲ ਨਹੀਂ ਕਰਦੇ।
ਨਹੀਂ, ਨਹੀਂ, ਮੇਰੀ ਗੱਲ ਨਹੀਂ ਕਰਦੇ। ਮੈਂ ਤਾਂ ਇੱਕ ਮਿੰਟ, ਇੱਕ ਮਿੰਟ। ਪਰ ਮਿਹਨਤ ਤਾਂ ਅਸੀਂ ਕਰਦੇ ਰਹੇ ਨਾ, ਤਾਂ ਹੀ ਪੁਲ ਚੱਲੇ ਨੇ। ਪਹਿਲੀ ਗੱਲ, ਜੇ ਇਹ 10 ਸਾਲ ਸੀਗੇ, 2016 ਤੋਂ ਲੈ ਕੇ 21, 21, 22 ਤੱਕ ਸੀ, ਇਹ ਕਿੰਨੇ ਸਾਲ ਹੋ ਗਏ? 8, 10 ਸਾਲ ਹੀ ਹੋ ਗਏ ਨਾ ਜੀ, 8 ਸਾਲ ਹੋ ਗਏ ਨਾ ਜੀ। 8 ਸਾਲ ਚ ਜੇ ਇਹ ਦੋ ਪੁਲ ਹੀ ਨਹੀਂ ਚਲਾ ਸਕੇ, ਠੀਕ ਹੈ, ਸਟੈਟਿਕ ਟਰੈਕ ਨਹੀਂ ਬਣਾ ਸਕੇ, ਇਹ ਦੱਸੋ ਤੇ ਕਸੂਰ ਕਿਹਦਾ ਜੀ? ਨੈਗਲੀਜੈਂਸੀ ਕਿਹਨਾਂ ਦੀ ਹੈ? ਅਸੀਂ ਤਾਂ ਕੰਮ ਕਰ ਰਹੇ ਹਾਂ, ਅਸੀਂ ਤਾਂ ਔਨ ਰਿਕਾਰਡ ਹਰ ਚੀਜ਼। ਇਹ ਮੈਂ ਆਪਣੀ ਟੈਨਿਓਰ ਸ਼ੁਰੂ ਕਰਾਇਆ ਕੰਮ, ਆਪਣੀ ਟੈਨਿਓਰ 'ਚ ਖਤਮ ਕਰ ਰਿਹਾ। ਔਰ ਦੇਖੋ ਕੰਮ ਕਿੰਨੀ ਤੇਜ਼ੀ ਨਾਲ ਚੱਲ ਰਿਹਾ ਔਰ ਵਰਕ ਕੁਆਲਿਟੀ ਦੇਖ ਲਓ, ਜਿਸ ਤੋਂ ਮਰਜ਼ੀ ਚੈੱਕ ਕਰਾਓ, ਜਿਹੜੀ ਮਰਜ਼ੀ ਥਰਡ ਪਾਰਟੀ ਲਿਆਓ, ਭਾਵੇਂ ਕਿਸੇ ਤੋਂ ਲਿਆ ਕੇ ਤੁਸੀਂ ਇੱਕ ਇੱਕ ਮਟੀਰੀਅਲ ਚੈੱਕ ਕਰਾਓ। ਮੈਂ ਤਾਂ ਚੈਲੰਜ ਲਈ ਤੁਹਾਡੇ ਕੈਮਰੇ ਦੇ ਮੂਹਰੇ ਬੋਲ ਰਿਹਾ, ਕਿਉਂਕਿ ਅਸੀਂ ਆਪਣੇ ਸ਼ਹਿਰ ਨੂੰ ਪਿਆਰ ਕਰਦੇ ਹਾਂ, ਕਿਉਂਕਿ ਸ਼ਹਿਰ ਨੇ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਲੋਕਾਂ ਦੀ ਸੇਵਾ ਕਰੀਏ ਤੇ ਸਾਡਾ ਫਰਜ਼ ਬਣਦਾ ਅਸੀਂ ਸ਼ਹਿਰੀਆਂ ਦੀ, ਆਪਣੇ ਲੁਧਿਆਣਵੀ ਦੇ, ਉਹਨਾਂ ਦੀ ਭਾਵਨਾਵਾਂ ਦਾ ਖਿਲਵਾੜ ਨਾ ਕਰਦੇ ਹੋਏ ਉਹਨਾਂ ਦੀ ਹਰ ਇੱਕ ਮਰਿਆਦਾ ਨੂੰ ਅਸੀਂ ਕਾਇਮ ਰੱਖੀਏ ਔਰ ਉਹਨਾਂ ਦੇ ਹਰ ਇੱਕ ਮਤਲਬ ਜਿਹੜੇ ਵੀ ਸਾਡੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਸਾਡੇ ਮੋਢਿਆਂ ਤੇ ਪਾਈਆਂ ਨੇ, ਅਸੀਂ ਉਹਨੂੰ ਪੂਰੀਆਂ ਕਰੀਏ।
ਗੋਗੀ ਜੀ, ਐਮਐਲਏ ਸਾਹਿਬ, ਇਹ ਨਹੀਂ ਲੱਗਦਾ ਕਿ ਸਾਰਾ ਘਟਨਾਕ੍ਰਮ ਜਿਸ ਤਰ੍ਹਾਂ ਹੋ ਰਿਹਾ ਇਸ ਟਾਈਮ, ਜਿਹੜੀ ਇਹ ਕਿਤੇ ਨਾ ਕਿਤੇ ਕ੍ਰੈਡਿਟ ਵਾਰ ਚੱਲ ਰਿਹਾ, ਕਿਉਂਕਿ ਉਹ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਕੰਮ ਕੀਤੇ ਆ, ਸਾਡੇ ਟਰਮ ਚ ਹੋਏ ਆ?
ਦੇਖੋ, ਮੇਰੀ ਇੱਕ ਮਿੰਟ ਸਾਹਿਬ ਬਹਾਦਰ ਗੱਲ ਸੁਣੋ। ਨਾ ਤਾਂ ਗੁਰਪ੍ਰੀਤ ਗੋਗੀ ਨੇ ਆਪਣਾ ਘਰ ਵੇਚ ਕੇ ਪੈਸੇ ਲਾਏ ਆ ਜੀ ਉੱਥੇ, ਨਾ ਰਵਨੀਤ ਸਿੰਘ ਬਿੱਟੂ ਨੇ ਆਪਣਾ ਕੋਈ ਖੇਤ ਖਲਿਆਣ ਵੇਚ ਕੇ ਲਾਏ ਨੇ ਜੀ, ਨਾ ਕਿਸੇ ਨੇ ਆਪਣੀਆਂ ਮੱਝਾਂ ਗਾਵਾਂ ਵੇਚ ਕੇ ਉੱਥੇ ਪੈਸੇ ਲਾਏ ਨੇ ਜੀ।
ਜਨਤਾ ਦੇ ਪੈਸੇ,
ਠੀਕ ਹੈ ਜੋ ਪੈਸਾ ਲੋਕਾਂ ਦਾ, ਸਾਡਿਆਂ ਦਾ ਟੈਕਸ ਦੇ ਥਰੂ ਆਇਆ ਹੋਇਆ ਪੈਸਾ ਸਰਕਾਰ ਜਿੱਦਾਂ ਲਗਾਉਂਦੀ ਹੈ, ਉਸ ਹਿਸਾਬ ਨਾਲ ਲੱਗ ਰਿਹਾ।
ਜੀ। ਲੱਗਦਾ ਰਵਨੀਤ ਬਿੱਟੂ ਕ੍ਰੈਡਿਟ ਲੈਣਾ ਚਾਹੁੰਦੇ?
ਬਿਲਕੁਲ 100% ਕ੍ਰੈਡਿਟ ਨਹੀਂ, ਇਹ ਤਾਂ ਬਹੁਤ ਹੀ ਮੈਂ ਕਹੂੰਗਾ ਘਟੀਆ ਹਰਕਤ ਕੀਤੀ ਹੈ।
ਗੋਗੀ ਜੀ, ਇੱਕ ਸਵਾਲ ਹੋ ਰਿਹਾ ਕਿ ਕਈ ਹਲਕੇ ਨੇ
ਕਰ ਲੈਂਦੇ, ਮੈਂ ਕਹਿੰਦਾ ਤਿਆਰ ਹੋ ਜਾਂਦਾ, ਮੈਂ ਉਹਨਾਂ ਨੂੰ ਘਰੋਂ ਲਿਆ ਕੇ ਕਰਾਂਦਾ, ਯਾਰ ਆ ਜਾਓ, ਐਸਟੀ ਕਰ ਲਓ, ਜੇ ਤੁਹਾਨੂੰ ਚਾਅ ਨਾ ਰਿਬਨ ਕੱਟਣ ਦਾ, ਲਓ ਮੇਰੇ ਨਾਲ ਆ ਜਾਣ। ਮੇਰੇ ਕੋਲ ਇਸ ਟਾਈਮ ਮੈਂ ਕਿਹਾ 42 ਪਏ ਨੇ ਵਰਕ ਆਰਡਰ ਜਿਹੜੇ ਤਿਆਰ ਆ। ਜੋ ਇੰਨਾ ਹੀ ਸ਼ੌਕ ਆ, ਮੇਰੀ ਗੱਡੀ ਸਵੇਰੇ ਬਹਿ ਜਾ ਕਰਨ ਆ ਕੇ ਰਿਬਨ ਇਹ ਕੱਟੀ ਜਾਣ, ਮੈਨੂੰ ਕੀ ਫਰਕ ਪੈਂਦਾ?
ਗੋਗੀ ਜੀ, ਹੁਣ ਜਿਹੜਾ ਉਹਨਾਂ ਨੇ ਕਰਤਾ, ਉਸ ਤੋਂ ਬਾਅਦ ਹੁਣ ਤੁਸੀਂ ਕੀ ਕਰਨ ਜਾ ਰਹੇ ਹੋ?
ਦੇਖੋ, ਦੇਖੋ, ਅਸੀਂ ਕਰਨ ਜਾ ਰਹੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਜਦ ਤੱਕ ਸਿੰਥੈਟਿਕ ਟਰੈਕ ਤਿਆਰ ਨਹੀਂ ਹੁੰਦਾ, ਉਨੀ ਦੇਰ ਅਸੀਂ ਨਹੀਂ ਖੋਲਾਂਗੇ ਉਹਨੂੰ।
ਤੁਹਾਡੇ ਤਰਫੋਂ ਕੁਛ
ਜਿਸ ਤਰੀਕੇ ਨਾਲ ਉਹ ਅੱਜ ਉਹ ਕਰ ਗਿਆ ਨਾ ਹਰਕਤ, ਇੱਕ ਮਿੰਟ, ਕਹਿ ਗਿਆ ਪਰਦੇ ਤੇ ਵੀ ਜੀ ਬੱਚਿਆਂ ਲਈ ਬੰਦ ਨਾ ਕਰਿਓ ਜੀ, ਫਲਾਣਾ, ਸਿੰਪਥੀ ਲੈਣ ਲਈ, ਜੋ ਉਹਨਾਂ ਦੀ ਆਦਤ ਹੈਗੀ ਆ ਲੂੰਬੜ ਵਾਲੇ ਆਂਸੂ ਕੱਢ ਕੇ ਬੋਲਣ ਵਾਲੀ। ਕਹਿਣ ਦਾ ਮਤਲਬ ਉਹ ਜਿਹੜੀ ਉਹ ਕਰਕੇ ਗਏ ਨਾ, ਇਮੋਸ਼ਨਲੀ ਆਪਣੇ ਵੱਲੋਂ ਟੱਚ ਦੇ ਕੇ ਗਏ ਨੇ ਲੁਧਿਆਣਵੀ ਨੂੰ ਬੱਚਿਆਂ ਲਈ। ਵੀ ਬਣਾਇਆ ਤਾਂ ਅਸੀਂ ਬੱਚਿਆਂ ਲਈ, ਲੋਕਾਂ ਲਈ, ਪਲੇਅਰਸ ਲਈ ਆ ਉਹ। ਯਾਰ ਤਿਆਰ ਤਾਂ ਹੋਣ ਦਿਓ ਨਾ। ਹਾਲੇ ਤਾਂ ਅਗਸਤ ਚ ਇੱਕ ਸਾਲ ਹੋਣਾ ਪੂਰਾ, ਅਗਸਤ 1.5 ਸਾਲ ਹੋਣਾ, 2 ਸਾਲ।
ਗੋਗੀ ਜੀ, ਤੁਹਾਡੇ ਪ੍ਰੋਜੈਕਟ ਨੂੰ ਲੈ ਕੇ ਹੀ ਕ੍ਰੈਡਿਟ ਵਾਰ ਦੇ ਵਿੱਚ ਲੜਾਈ ਕਿਉਂ ਹੋ ਰਹੀ ਹੈ?
ਉਹਦਾ ਕਾਰਨ
ਕਈ ਹਲਕੇ ਨੇ ਤੁਹਾਡੇ ਨਾਲ ਹੀ ਆਹਮੋ ਸਾਹਮਣੇ।
ਉਹਦਾ ਕਾਰਨ ਇਹ ਆ, ਦੇਖੋ, ਗੋਗੀ ਕੰਮ ਕਰਦਾ, ਠੀਕ ਆ। ਇਹ ਗੱਲਾਂ ਕਰਦੇ ਸੀ, ਮੈਂ ਕੰਮ ਕਰਦਾ। ਇਹ ਗੱਲਾਂ ਦੇ ਕੜਾਹ ਪਕਾਉਂਦੇ ਸੀ ਤੇ ਮੈਂ ਕੰਮਾਂ ਦੇ ਨਾਲ ਕਰਦਾ। ਜੇ ਪੰਜ ਵਾਰ ਜਿੱਤਿਆ ਮੈਂ ਲਗਾਤਾਰ ਤੇ ਲੋਕ ਮੈਨੂੰ ਪਿਆਰ ਕਰਦੇ। 25 ਸਾਲ ਤੋਂ ਲਗਾਤਾਰ ਮੈਂ ਜਿੱਤਦਾ ਆ ਰਿਹਾ, ਉਹਦਾ ਕਾਰਨ ਇਹੀ ਆ ਵੀ ਲੋਕਾਂ ਦੇ ਅਸੀਂ ਕੰਮ ਕਰਦੇ ਆ, ਲੋਕਾਂ ਦੇ ਨਾਲ ਰਹਿੰਦੇ ਆ।
ਬਾਕੀ ਵੀ ਤੁਹਾਡੀ ਪਾਰਟੀ ਦੇ ਐਮਐਲਏ ਨੇ, ਉਹ ਵੀ ਕੰਮ ਕਰ ਵੀ ਰਹੇ ਨੇ।
ਯਾਰ, ਮੇਰੀ ਗੱਲ ਕਰੋ, ਸਾਰੇ ਕਰ ਰਹੇ ਨੇ, ਸਾਰੇ ਕਰ ਰਹੇ ਨੇ, ਸਾਰੇ ਕਰ ਰਹੇ ਨੇ।
ਸਿਰਫ ਹਲਕਾ
ਮੇਰੇ ਮਾਣਯੋਗ ਸਾਰੇ ਐਮਐਲਏ ਕੰਮ ਕਰ ਰਹੇ ਨੇ, ਸਾਰੇ ਸਾਡੇ ਮਾਨ ਸਾਹਿਬ ਸਾਰਾ ਦਿਨ ਕੰਮ ਕਰਦੇ ਨਹੀਂ, ਰੋਜ਼ ਕਿਤੇ ਇੱਥੇ, ਕਦੇ ਉੱਥੇ, ਕਦੇ ਉੱਥੇ। ਕੀ ਗੱਲ, ਉਹ ਪੰਜਾਬ ਪਿਆਰ ਕਰਦਾ ਨਹੀਂ।
ਉਹਨਾਂ ਦੇ ਕਹਿਣ ਦਾ ਮਤਲਬ ਸਵਾਲ ਦਾ ਕਿ ਤੁਹਾਡੇ ਨਾਲ ਹੀ
ਨਹੀਂ, ਮੇਰੇ ਨਾਲ ਤਾਂ ਯਾਰ ਮੈਨੂੰ ਤਾਂ ਤਾਂ ਹੀ ਤਾਂ
ਕੋਈ ਇਨਸਿਕਿਉਰਿਟੀ ਹੈ ਤੁਹਾਡੇ ਤੋਂ ਐਮਪੀ ਸਾਹਿਬ ਨੂੰ, ਜੋ ਤੁਹਾਨੂੰ ਕਾਊਂਟਰ ਕੀਤਾ ਜਾ ਰਿਹਾ ਤਾਂ?
ਗੋਗੀ ਜੀ, ਉਹਨਾਂ ਨੇ ਕਿਹਾ ਵੀ ਛੋਟੇ ਛੋਟੇ ਕੰਮਾਂ ਦੇ ਵੀ
ਤੁਸੀਂ ਦੇਖੋ, ਇੱਕ ਮਿੰਟ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਆਪਣੇ ਭਰਾਵਾਂ ਨੂੰ ਇੱਕੋ ਹੀ ਸਵਾਲ ਕਰਨਾ ਚਾਹੁੰਦਾ। ਮੈਂ ਆਪਣੇ ਮੂੰਹੋਂ ਕੁਝ ਨਹੀਂ ਕਹਿੰਦਾ। ਤੁਸੀਂ ਪਿਛਲਾ 2 ਸਾਲ ਪਹਿਲਾਂ ਦਾ ਨਕਸ਼ਾ ਮੇਰੇ ਹਲਕੇ ਦਾ ਤੇ 2 ਸਾਲ ਦਾ ਅੱਜ ਦਾ ਹਲਕਾ ਦਾ ਮੇਰੇ ਨਕਸ਼ਾ, ਉਹ ਤੁਸੀਂ ਕੱਢ ਲਓ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ ਵੀ ਕੌਣ ਗੱਲਾਂ ਕਰਦਾ ਤੇ ਕੌਣ ਕੰਮ ਕਰਦਾ। ਮੈਂ ਕੋਈ ਕ੍ਰੈਡਿਟ ਵਾਰ ਨਹੀਂ ਲੈਣੀ ਜੀ, ਸੁਣ ਲਓ ਮੇਰੀ ਗੱਲ। ਮੈਂ ਕੰਮ ਕਰਨੇ ਆ, ਮੈਂ ਕਮੇਰਾ ਬੰਦਾ, ਮੈਨੂੰ ਕੰਮ ਕਰਨ ਦਾ ਸ਼ੌਕ ਆ, ਮੈਨੂੰ ਕ੍ਰੈਡਿਟ ਲੈਣ ਦਾ ਸ਼ੌਕ ਨਹੀਂ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਾਂਗਾ, ਭਾਈ ਸਾਹਿਬ, ਜੇ ਤੁਹਾਨੂੰ ਇੰਨਾ ਹੀ ਸ਼ੌਕ ਆ ਰੀਬਨ ਕਟਾਉਣ ਦਾ, ਆਓ, ਮੇਰੇ ਕੋਲ 42 ਵਰਕ ਆਰਡਰ ਹੋਏ ਪਏ ਆ, ਚਲੋ ਮੇਰੇ ਨਾਲ ਸਵੇਰੇ ਉਦਘਾਟਨ। ਗੱਡੀ ਵੀ ਮੇਰੀ, ਰੋਟੀ ਦਾ ਡੱਬਾ ਪਹਿਲਾਂ ਵੀ ਇੱਥੇ ਤੁਸੀਂ ਇਸੇ ਘਰ 'ਚ ਹੀ ਆਪਣੇ ਬੈਠ ਕੇ ਆਰਾਮ ਫਰਮਾਉਂਦੇ ਰਹੇ ਹੋ, ਇੱਥੇ ਹੀ ਤੁਹਾਡਾ ਸਾਰਾ ਪਾਲਣ ਪੋਸ਼ਣ ਹੋਇਆ। ਤੇ ਆਓ, ਮੈਂ ਤੁਹਾਡੇ ਰੀਬਨ ਤੁਸੀਂ ਕੱਟੋਗੇ, ਮੈਂ ਤੁਹਾਨੂੰ ਆਪਣੀ ਗੱਡੀ ਲੈ ਕੇ ਆਪਣੇ ਮੈਂ ਕ੍ਰੈਡਿਟ ਨਹੀਂ ਲੈਂਦਾ। ਚਲੋ ਕਮ ਸੇ ਆਹ ਹਰਕਤਾਂ ਨਾ ਕਰਨ। ਇਹ ਇਹਨਾਂ ਦੇ ਮਤਲਬ ਐਜ਼ ਏ ਪਾਰਲੀਮੈਂਟ ਮੈਂਬਰ ਇਹਨਾਂ ਨੂੰ ਇਹ ਸ਼ੋਭਾ ਨਹੀਂ ਦਿੰਦੀਆਂ। ਇਹ ਤਾਂ ਇੱਕ ਛੋਟਾ ਜਿਹਾ ਇੱਕ ਗਲੀ ਦਾ ਵਿਚਾਰਾ ਪ੍ਰਧਾਨ ਵੀ ਨਹੀਂ ਐਸੀ ਹਰਕਤ ਕਰਦਾ ਹੋਵੇਗਾ ਜਿਹੜੀ ਇਹ ਹਰਕਤਾਂ ਕਰਨ ਲੱਗੇ ਹੋਏ ਨੇ।
ਗੋਗੀ ਜੀ, ਇੱਕ ਹੋਰ ਆਰੋਪ, ਤੁਸੀਂ ਕਹਿੰਦੇ ਹੋ ਵਿਕਾਸ ਹੋਇਆ ਤੁਹਾਡੇ ਹਲਕੇ ਦੇ ਵਿੱਚ, ਉਹ ਕਹਿੰਦੇ ਮਮਤਾ ਆਸ਼ੂ ਨੇ ਆਰੋਪ ਲਾਇਆ ਵੀ ਰੋਡਸ ਪਹਿਲਾਂ ਜਦੋਂ ਸੀ ਐਮਐਲਏ ਸਾਹਿਬ ਸੀ, ਮੰਤਰੀ ਸਾਹਿਬ ਸੀ, ਰੋਡਸ ਬਣੀਆਂ ਹੋਈਆਂ ਸੀ ਇਲਾਕੇ ਦੀਆਂ, ਹੁਣ ਰੋਡ ਉਹ ਇਹ ਉਹਨਾਂ ਨੇ ਆਰੋਪ ਲਗਾਇਆ ਹੈਗਾ।
ਅੱਛਾ, ਮੈਨੂੰ ਇੱਕ ਗੱਲ ਦੱਸ।
ਤੁਹਾਡੀ ਰੋਡ ਦਾ ਵੀ
ਤੁਹਾਡੀ ਰੋਡ ਦਾ ਵੀ
ਰੋਡਾਂ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ ਜੀ ਉਹਨਾਂ ਨੇ।
ਸੁਣੋ, ਏਦਾਂ ਦੇਖੋ, ਮੇਰੇ ਕੋਲ ਹਰ ਇੱਕ ਗੱਲ ਦਾ ਜਵਾਬ ਪ੍ਰੈਕਟੀਕਲੀ ਵਿਦ ਪੇਪਰ ਆ। ਤੁਸੀਂ ਜਿਹੜੇ ਮਰਜ਼ੀ ਦਾ ਗੱਲ ਕਰੋ, ਤੁਹਾਨੂੰ ਵਿਦ ਪੇਪਰ ਪ੍ਰੂਫ ਦਾ ਦਵਾਂਗਾ ਮੈਂ। ਉਹ ਗੱਲਾਂ ਹਵਾ 'ਚ ਕਰਦੇ ਆ। ਪਹਿਲੀ ਗੱਲ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਉਹ ਕਹਿੰਦੇ ਸਾਡੇ ਘਰ ਦੇ ਬਾਹਰ ਵੀ ਰੋਡ ਟੁੱਟਿਆ
ਮੈਂ ਪਹਿਲੀ ਗੱਲ ਉਹ ਕਿਸੇ ਕਿਹੜੀ ਲੇਡੀ ਦਾ ਨਾਮ ਲੈਣਾ, ਮੈਂ ਨਹੀਂ ਜਾਣਦਾ ਕੌਣ ਆ ਲੇਡੀ ਉਹ।
ਤੇ ਕੌਂਸਲਰ ਸੀਗੇ ਤੁਹਾਡੇ ਹਲਕੇ?
ਹੋਏਗੀ ਯਾਰ, ਉਦੋਂ ਪਤਾ ਨਹੀਂ ਕੌਣ। ਮੈਂ ਐਮਪੀ ਦੀ ਗੱਲ ਕਰ ਰਿਹਾ, ਠੀਕ ਹੈ। ਤੇ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਮੈਂ ਕੰਮ ਕੀਤੇ ਨੇ, ਜਿਹੜੀ ਮੇਰੇ ਘਰ ਦੇ ਬਾਹਰ ਸੜਕ ਟੁੱਟੀ ਆ, ਬਿਲਕੁਲ ਟੁੱਟੀ ਆ, ਅੱਜ ਸੜਕ ਬਣਾਈ, ਅਗਲੇ ਦਿਨ ਸਵੇਰੇ ਮੀਂਹ ਪੈ ਗਿਆ, ਉਹਦੇ ਤਾਂ ਗੋਗੀ ਦਾ ਕਸੂਰ ਨਹੀਂ ਨਾ। ਹੁਣ ਮੌਸਮ ਖੁੱਲੂਗਾ, ਮੀਂਹ ਦਾ ਤੁਹਾਨੂੰ ਮੈਨੂੰ ਪਤਾ ਨਹੀਂ ਰਾਤ ਨੂੰ ਮੀਂਹ ਪੈ ਜਾਣਾ, ਠੀਕ ਹੈ। ਉਸ ਦਿਨ ਦਾ ਤੁਸੀਂ ਕਢਾ ਲਓ ਫੋਰਕਾਸਟ, ਚੈੱਕ ਕਰ ਲਓ ਗੂਗਲ ਤੇ ਤਾਂ ਹੁਣ ਸਾਰਾ ਕੁਛ ਆ ਵੀ ਇਹ ਗੁਰਪ੍ਰੀਤ ਗੋਗੀ ਨੇ ਕਿਸ ਦਿਨ ਸੜਕ ਬਣਾਈ ਤੇ ਅਗਲੇ ਦਿਨ ਸਵੇਰੇ 4 ਵਜੇ ਮੀਂਹ ਕਿੰਨਾ ਪਿਆ, ਕਿੰਨੀ ਬਾਰਿਸ਼ 3 ਦਿਨ ਪੈਂਦੀ ਰਹੀ। ਤੇ ਸੱਪ ਦਾ ਤੇ ਜਿਵੇਂ ਲੁੱਕ ਸੱਪ ਤੇ ਨਿਉਲੇ ਦਾ ਆਪਸ ਦੇ ਵਿੱਚ ਵੈਰ ਆ, ਉੱਦਾਂ ਹੀ ਲੁੱਕ ਤੇ ਪਾਣੀ ਦਾ ਵੈਰ ਆਪਸ 'ਚ, ਠੀਕ ਹੈ ਨਾ। ਤੇ ਇਸ ਕਰਕੇ ਉਹ ਸੜਕ ਦੁਬਾਰਾ ਬਣ ਜਾਣੀ ਆ, ਠੇਕੇਦਾਰ ਨੂੰ ਪੇਮੈਂਟ ਹੋਈ ਨਹੀਂ।
ਬੜਾ ਵਧੀਆ ਸਵਾਲ ਸੀ ਜੀ।
ਪੇਮੈਂਟ ਹੋਈ ਨਹੀਂ, ਠੀਕ ਹੈ ਨਾ।
ਐਮਐਲਏ ਸਾਹਿਬ, ਇੱਕ ਉਹਨਾਂ ਨੇ ਕਾਰਵਾਈ ਦਾ ਵੀ ਜ਼ਿਕਰ ਕੀਤਾ। ਉਹ ਕਹਿੰਦੇ ਆ ਕਿ ਜਿਹੜੇ ਪੁਰਾਣੇ ਸਾਥੀ ਰਹੇ ਨੇ, ਚੇਅਰਮੈਨ ਵੀ ਰਹੇ ਨੇ, ਹੁਣ ਉਹ ਪਾਰਟੀ ਬਦਲ ਗਏ ਨੇ, ਵਿਧਾਇਕ ਬਣ ਗਏ ਨੇ। ਸਿੱਧੇ ਤੌਰ ਤੇ ਤੁਹਾਡੇ ਤੇ ਹੀ ਜ਼ਿਕਰ ਆ ਰਿਹਾ। ਉਹ ਕਹਿੰਦੇ ਕਿ ਜਿਹੜੇ ਪੈਸੇ ਲੱਗੇ ਨੇ ਉਹਦੇ ਵਿੱਚ ਤੁਹਾਨੂੰ ਸਾਰਾ ਪੈਸਿਆਂ ਦਾ ਪਤਾ ਕਿ ਕਿੱਥੇ ਕਿੱਥੇ ਪੈਸਿਆਂ ਦੀ ਵਰਤੋਂ ਹੋਈ ਹੈ। ਉਹ ਕਹਿੰਦੇ ਜੇਕਰ ਸਾਡਾ ਸਮਾਂ ਆਇਆ ਤਾਂ ਅਸੀਂ ਉਹ ਜਾਂਚ ਕਰਾਵਾਂਗੇ।
ਐਦਾਂ ਮੈਨੂੰ ਬਿਲਕੁਲ ਪਤਾ, ਜੇ ਤਾਂ ਕਾਰਪੋਰੇਸ਼ਨ ਵਾਲੇ ਲੱਗੇ ਆ ਉਹ ਤਾਂ ਇਹਨਾਂ ਨੂੰ ਅਫਸਰਾਂ ਨੂੰ ਪਤਾ, ਜਿਹੜੇ ਇਹ ਲਾਉਂਦੇ ਰਹੇ ਨੇ ਨਾ ਉਹ ਮੈਨੂੰ ਪਤਾ ਕਿੱਥੇ ਕਿੱਥੇ ਆਪਣੇ ਪੈਸੇ ਲਾਏ ਇਹਨਾਂ ਨੇ।
ਚੇਅਰਮੈਨ ਹੁੰਦਾ
ਉਹ ਜੇ ਕੋਈ ਵਕਤ ਆਊਗਾ ਤਾਂ ਮੈਂ ਉਹ ਵੀ ਦੱਸ ਦੂੰਗਾ, ਕੋਈ ਗੱਲ ਨਹੀਂ।
ਤੁਹਾਨੂੰ ਪਤਾ ਵੀ ਉਹ ਕਹਿੰਦੇ ਅਸੀਂ ਜਾਂਚ ਕਰਾਵਾਂਗੇ ਵੀ ਇਹਦੀ, ਜਦੋਂ ਸਾਡੀ ਵਾਰੀ ਅੰਦਰ ਦਵਾਂਗੇ ਸਾਰਿਆਂ ਨੂੰ, ਜਿਹੜੇ ਜਿਹੜੇ ਨਾਂ ਨਹੀਂ ਲੈ ਕੇ ਦਿੰਦਾ ਉਹਨਾਂ ਨੇ।
ਅਰੇ ਮੈਂ ਤਾਂ ਕਹਿੰਦਾ ਆ ਬੈਠੇ ਆ।
ਨਹੀਂ, ਬਾਰੀ ਆਉਣ ਦੀ ਗੱਲ।
ਅਰੇ ਬਾਰੀ ਨੂੰ ਛੱਡੋ ਜੀ, ਬਾਰੀ ਆਈ ਪਈ ਆ। ਮੈਂ ਤਾਂ ਲਓ ਮੈਂ ਖੁੱਲਾ ਚੈਲੰਜ ਕਰਦਾ, ਮੈਂ ਅੱਜ ਰਿਜ਼ਾਈਨ ਦੇਣਾ, ਮੈਨੂੰ ਸਿੱਧੇ ਅੰਦਰ ਕਰਨ ਛੱਡ ਦੇਣ, ਮੈਂ ਅੱਜ ਦੇ ਦੇਣਾ, ਕੋਈ ਗੱਲ ਨਹੀਂ।
ਕਰ ਰਹੇ ਜੀ, ਕਹਿੰਦੇ ਸਾਡੇ ਖਿਲਾਫ ਕੋਈ ਕੱਢ ਕੇ ਦਿਖਾਣ ਘਪਲੇ, ਜ਼ਿਕਰ ਕਰਦੇ ਨੇ। ਉਹ ਕਹਿੰਦੇ ਕਿ
ਸਰ ਜਿਹੜੇ ਜੇਲ੍ਹਾਂ 'ਚ ਜਾਇਆ ਹੈ, ਵਿਜੀਲੈਂਸਾਂ 'ਚ ਜਾਇਆ ਹੈ, ਈਡੀਆਂ 'ਚ ਹੋ ਰਿਹਾ, ਐਵੇਂ ਹੋ ਰਿਹਾ, ਐਵੇਂ ਤਾਂ ਨਹੀਂ ਕੋਈ ਜਾਂਦਾ,
ਸਰ ਕੈਮਰਾ ਫੇਸ।
ਐਵੇਂ ਤਾਂ ਨਹੀਂ ਕੋਈ ਹੁੰਦਾ ਨਾ। ਇਸ ਕਰਕੇ ਇਹ ਗੱਲਾਂ 'ਚ ਆਪਾਂ ਨਾ ਪਈਏ। ਮੈਂ ਸਿਰਫ ਤੇ ਸਿਰਫ ਵਿਕਾਸ ਦੀ ਗੱਲ ਕਰਨੀ ਹੈ ਤੇ
ਹੁਣ ਸਰ ਕਿਦਾਂ ਦੀ ਕਾਰਵਾਈ ਹੁਣ ਜਿੱਦਾਂ ਤੁਸੀਂ
ਦੇਖੋ ਕਾਰਵਾਈ ਤਾਂ ਦੇਖੋ ਲੋਕਾਂ ਨੇ ਕਰ ਦੇਣੀ ਆ 1.5 ਮਹੀਨੇ ਬਾਅਦ। ਉਹ ਤਾਂ ਆਪਣਾ ਟਕੂਆ ਤਿਆਰ ਕਰਦੀ ਬੈਠੀ ਸੰਗਤ ਸਾਡੀ, ਠੀਕ ਆ। ਬਿਲਕੁਲ ਵੋਟਾਂ ਦੀਆਂ ਜਦੋਂ EVM ਚੱਲਣੀਆਂ ਨੇ
ਨਹੀਂ,
ਉਦੋਂ ਪਤਾ ਲੱਗ ਜਾਣਾ ਹੈ।
ਤੁਹਾਡੇ ਵੱਲੋਂ ਕੀ ਹੋਣਾ?
ਦੇਖੋ ਮੇਰੇ ਵੱਲੋਂ ਕੀ ਹੋਣਾ, ਇੱਕ ਮੰਦਬੁੱਧੀ ਬੱਚਾ ਕਿਤੇ ਘੁੰਮਦਾ ਘੁਮਾਉਂਦਾ ਫਿਰ ਉੱਥੇ ਗਰਾਊਂਡ 'ਚ ਚਲੇ ਗਿਆ ਖੇਡਣ ਆਪਣੇ ਚੰਦ ਸਾਥੀਆਂ ਨਾਲ, ਠੀਕ ਆ। ਤੇ ਮੈਂ ਤਾਂ ਉਹਨਾਂ ਜਿਹੜੇ ਚੰਦ ਸਾਥੀ ਸਤਿਕਾਰਯੋਗ ਨਾਲ ਗਏ ਸੀ, ਸਿਆਣੇ ਬਿਆਣੇ, ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ ਬੇਟਾ ਵੀ ਇਹ ਅਜੇ ਠੀਕ ਨਹੀਂ ਨਾ ਬੱਚੇ ਇੱਧਰ ਨਾ ਤੂੰ ਜਾ ਤੂੰ।
ਗੋਗੀ ਜੀ, ਇਲੈਕਸ਼ਨ ਆਉਣ ਵਾਲੇ ਨੇ, ਤੁਸੀਂ ਵਿਦ ਐਵੀਡੈਂਸ ਹਰ ਇੱਕ ਚੀਜ਼ ਜਿਹੜੀ ਦੱਸ ਰਹੇ ਹੋ, ਐਮਪੀ ਸਾਹਿਬ ਵੀ ਕਈ ਵਾਰ ਐਵੀਡੈਂਸ ਜਿਹੜੇ ਦਿਖਾ ਚੁੱਕੇ ਨੇ। ਕੀ ਇਲੈਕਸ਼ਨ ਦੇ ਦੌਰਾਨ ਕੋਈ ਅਜਿਹਾ ਸਮਾਂ ਆ ਸਕਦਾ ਜਿੱਥੇ ਡਿਬੇਟ ਹੋਵੇ ਤੁਹਾਡੀ ਔਰ ਐਮਪੀ ਸਾਹਿਬ ਦੀ, ਜਿੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ?
ਏਦਾਂ ਕਰੋ ਜੀ, ਤੁਸੀਂ ਐਮਪੀ ਸਾਹਿਬ, ਮੈਂ ਇੱਥੇ ਹੀ ਬੈਠਾ, ਚੱਕੋ ਕੈਮਰੇ, ਜਾਂ ਮੈਂ ਉਹਨਾਂ ਦੇ ਘਰ ਚੱਲਦਾ ਜਾਂ ਉਹਨਾਂ ਨੂੰ ਮੇਰੇ ਘਰ ਬੁਲਾ ਲਓ।
ਨਹੀਂ, ਉਹ ਤਾਂ ਤੁਸੀਂ ਸਹਿਮਤ ਹੋ ਵੀ ਜੇ ਇਦਾਂ ਦੀ ਡਿਬੇਟ
ਮੈਂ ਕਹਿੰਦਾ ਜੀ ਜਿੱਦਾਂ ਦੀ ਮਰਜ਼ੀ ਡਿਬੇਟ ਜਿੱਥੇ ਮਰਜ਼ੀ ਕਰਾ ਲੈ, ਜਿਹਦੇ ਪੱਲੇ ਸੱਚ ਉਹ ਕੋਠੇ ਚੜ੍ਹ ਕੇ ਨੱਚ, ਬਸ ਜਿੱਥੇ ਮਰਜ਼ੀ ਲੈ ਆਓ।
Thank you.
Thank you.